ਚਲਬਾਤ ਕਰਾਂਗੇ ਜੇ ਨਾਲ ਕਿ ਰੱਖੇ ਦੇ ਪੂਰਾ ਮਾਮਲਾ ਕੀ ਸੀ ਅਤੇ ਜਿਹੜੀ ਇਸ ਅੱਧੀ ਜਿਹੜਾ ਦੋਸਤ ਜਿਹੜਾ ਦੇ ਰਿਹਾ ਸੀ। ਸਮਝ ਨਹੀਂ ਕਹਿ ਬਟਾ। ਅਰੇ ਆਪਣਾ ਤਾਂ ਦੇਖਣੀ ਗਈ ਤਾਂ ਸਮਝ ਆਪਾਂ ਇਹ ਨਾਲ ਅੱਥਰਤ ਹੋਈ ਹੋਈ। ਇਹ ਰੋਸੀ ਹੁਣ ਤਾਂ ਜਾ ਰਹੀ ਇਹਦੇ ਨਾਲ। ਅਸੀਂ ਇਹਦੇ ਨਾਲ ਜਾ ਕੇ ਬੈਠੇ ਹਾਂ ਕਿ ਵਾਪਸ। ਦੋ ਸਿੱਧਾ ਨੂੰ ਪਰ ਕਾਨੂੰਨ ਕਾਨੂੰਨ ਹੈ। ਚਲੋ ਜੀ ਚਲ ਠੀਕ ਹੈ। ਉੱਠਮਾਰ ਗੱਲ। ਉੱਠਮਾਰ ਗੱਲ। ਉਹਦੇ ਉਹਦੇ ਆਪਾਂ ਖਲਾ। ਮਤਲਬ ਕਿ ਮੈਂ ਬਲਾਕ ਜਿਹੜੇ ਉਸ ਮਤਲਬ ਕਿ ਅਪਾ ਪੁੱਛੋ। और पांच कौन खर्चा की जरूरत है ये तो लगियो तो कुमार अमर का कार्यक्रम हो यार एक मिनट यार आवाज आ रही है हां मैं मेरी वीडियो पाई हुई है ऐसी सीट के नाल सवारियां ਕਬਾਦ ਪੰਨੀ ਕੀ ਨਾਮ ਮਟਾ ਡਾ ਮੇਰਾ ਮੰਨੂ ਕੀ ਕੰਮ ਕਰਦੇ ਹਾਂ ਨਾ ਇਹ ਆਟੋ ਚਲਾਣਾ ਈ ਕਿੰਨੇ ਸਾਲੋਂ ਘੜਾ ਚਲਾਉਂਦਾ ਮੈਨੂੰ ਹੋ ਗਏ 5-6 ਸਾਲ ਹੋ ਗਏ ਆਟੋ ਚਲਾਣਾ ਬਾਜੂ ਵੀ ਨਹੀਂ ਹੈ ਲੱਤ ਵੀ ਨਹੀਂ ਆਟੋ ਚਲਾ ਸਕਦੇ ਹਾਂ ਹਾਂਜੀ ਆਟੋ ਚਲਾ ਸਕਦੇ ਹਾਂ ਤੁਹਾਡੇ ਬਾਜੂ ਤੁਹਾਨੂੰ ਹੂੰ ਤਾਂ ਨਹੀਂ ਚਲਾ ਸਕਦੇ ਮੈਂ ਕਹਿੰਦਾ ਇਹ ਆਪਣੇ ਮੇਰੀ ਮਾਤਾ ਹੀ ਇਕੱਲੀ ਰਹਿੰਦੀ ਹੁਣ ਕੰਮ ਕਾਰ ਕਰਦੀ ਇਹ ਲੋਕਾਂ ਦੇ ਘਰਾਂ ਚ ਲੱਗੀ ਆ ਦੇ ਅੰਦਰ ਹੋਰ ਕੌਣ ਕੌਣ ਹੈ ਔਰ ਮੈਂ ਮੇਰੀ ਮਾਤਾ ਹੀ ਤੇ ਛੋਟੀ ਭੈਣ ਹੈ ਤੁਹਾਡੇ ਪਿਤਾ ਜੀ ਮੇਰੇ ਪਿਤਾ ਦੀ ਦਰੂਦ ਰੂਪਿੰਦੇ ਆਈ ਤੇ ਮੇਰੇ ਮਾਤਾ ਕੰਮ ਕਰਦੇ ਨੇ ਡੇਲੀ ਤੇ ਹੁਣ ਫਿਰ ਅੱਜ ਤੁਸੀਂ ਆਏ ਹੋ ਥਾਣੇ ਥਾਣੇ ਵਾਲੇ ਕੀ ਕਹਿੰਦੇ ਆ ਥਾਣੇ ਵਾਲੇ ਕਹਿੰਦੇ ਕੋਈ ਨਹੀਂ ਡਾਕਰਾ ਰਹੇ ਕਹਿੰਦੇ ਮਸਲਾ ਆ ਲ ਕਹਿੰਦੇ ਕਹਿੰਦੇ ਫੋਟੋ ਡਾਕਰਾ ਰਹੇ ਕਹਿੰਦੇ ਰਾਜੀਨਾਮਾ ਕਰਾ ਰਹੇ ਕਹਿੰਦੇ ਟੋਟਿਆ ਜੀ ਕੱਲ ਸੋਹਣੀ ਜਿਹੜੀ ਉਹਦਾ ਬਲੌਗ ਵੀ ਆਪਾਂ ਦਿਖਾਈ ਤੇ ਫੋਟੋਆਂ ਕਿਸੇ ਵੀਡੀਓ ਵਾਇਰਲ ਹੋਈ ਹੈ ਉਹ ਕੀ ਮਾਮਲਾ ਸੀ ਉਹ ਮਾਮਲਾ ਕੁਝ ਨਹੀਂ ਗਾਇਆ ਇਦਰੋਂ ਸਵਾਰੀ ਮੇਰੇ ਕੋਲੇ ਆਈ ਠੀਕ ਹੈ ਮੈਂ ਤਾਂ ਮਾਮੇ ਨੂੰ ਮੈਨੂੰ ਕਹਿੰਦੇ ਦੇਨੋਂ ਅੰਦਰ ਵਿਚ ਲੜਿਆ ਮੈਂ ਮੈਨੂੰ ਕਹਿੰਦੇ ਪੁਚੋ ਦੇਸ਼ ਮੈਡੀਕਲ ਜਾਣਾ ਹੈ ਠੀਕ ਹੈ ਜੀ ਮੈਂ ਕਹਿੰਦਾ ਯੋ ਕਹਿੰਦੇ ਕਿੰਨੇ ਪੈਸੇ ਲੋਗੇ ਮੈਂ ਕਹਾਂ ਵੀ ਰੁਪਏ ਲਵਾਂਗੇ ਚਾਰ ਜਣੇ ਸੀਗੇ ਤੇ ਤੇ ਬਹਿ ਗਏ ਜੀ ਤੇ ਬਹਿ ਗਏ ਤੇ ਅੱਗੇ ਆ ਕੇ ਮੈਨੂੰ ਉਹਨਾਂ ਨੇ ਰੋਕ ਲਿਆ ਠੀਕ ਹੈ ਥੀ ਮੇਰੇ ਨਾਲ ਗੱਲ ਗੁਲ ਕਰਨ ਲੱਗਾ ਮੈਨੂੰ ਕਹਿੰਦਾ ਤੂੰ ਸਵਾਰੀ ਚੱਕਦਾ ਹੈ ਪਲਾਟਿਓ ਕੰਮ ਆ ਗਈ ਤੂੰ ਮੈਨੂੰ ਸਵਾਰੀ ਦਾ ਕੋਈ ਹੋ ਨਹੀਂ ਮੈਂ ਕਹਾਂ ਵੀ ਤੂੰ ਸਵਾਰੀ ਤਾਰ ਲੂ ਮੈਂ ਕਹਾਂ ਠੀਕ ਹੈ ਮੈਨੂੰ ਸਵਾਰੀ ਦਾ ਕੋਈ ਹੋ ਨਹੀਂ ਮੈਂ ਕਹਾਂ ਜੀ ਸਵਾਰੀ ਤੂੰ ਹੀ ਤਾਰ ਲੂ ਮੈਂ ਕਹਾਂ ਉਹਨਾਂ ਨੇ ਗੱਲ ਸੁਣੀ ਤੇ ਮੇਰੇ ਥਾਣੇ ਜਿਹੜਾ ਤੇ ਆਏ ਥਾਣੇ ਜਿਹਦਾ ਹੀ ਅੱਜ ਆਏ ਸੀ ਉਹ ਆਪ ਹੀ ਬੁਲਾਇਆ ਸੀ ਉਹਨੇ ਨਹੀਂ ਠੀਕ ਹੈ ਬਈ ਉਹ ਕਹਿੰਦੇ ਕੋਈ ਨਹੀਂ ਕਹਿੰਦੇ ਕਹਿੰਦੇ ਤੁਸੀਂ ਆਓ ਕਹਿੰਦੇ ਦੇਖਦੇ ਆ ਕੁਝ ਕਰਦੇ ਆ ਕੋਈ ਟੋਡਾ ਆਟੋ ਸਾਡਾ ਆਪਣਾ ਨਹੀਂ ਜੀ ਕਿਰਾਏ ਤੇ ਕਿਰਾਏ ਤੇ ਕਿੰਨੇ ਕਿਰਾਏ ਤੇ 350 ਰੁਪਏ ਜਾਂਦਾ ਤੇ ਫਿਰ ਜੇ ਆਪਾਂ ਕੀ ਹੁਣ ਤੁਹਾਡਾ ਆਟੋ ਬੰਦ ਹੋ ਗਿਆ ਜਾਰਾ ਕਿਸ ਤਰ੍ਹਾਂ ਹੋ ਕਰਦਾ ਕਰਦਾ ਕਿ ਜਾਰਾ ਹੁਣ ਕਿਸ ਤਰ੍ਹਾਂ ਹੋ ਜਾਏ ਉਹ ਨਹੀਂ ਸਰ ਜੀ ਉਹ ਦੇਖ ਲਾਂਗੇ ਆਪਾਂ ਹੀ ਠੀਕ ਜਾਰਾ ਓੱਖਾ ਹੁੰਦਾ ਜਾਰਾ ਕਿਵੇਂ ਹੁੰਦਾ ਮਾ ਇਹ ਨਹੀਂ ਕਰੇਗਾ ਪਤਾ ਹੀ ਕੀ ਨਾਮ ਤਾਂ ਨਾਲ ਪੰਜ ਦਿਨ ਚੱਲ ਤੁਹਾਡੇ ਬੇਟੇ ਦੀ ਜਿਹੜੀ ਇੱਕ ਹੀ ਲੋਕਾਂ ਵਾਂਗੂ ਬੀਤੀ ਬਫਰ ਕਰਾਉਂਦਾ ਬਈ ਤੁਹਾਡੇ ਯਾਰ ਤਾਂ ਸੀ ਕਰ ਸਕਦੇ ਜੇੜਾ ਕੁਝ ਕਰੋਗੇ ਬਾਦ ਸਾਡਾ ਕਮਾਣਾਂ ਲਾਈ ਹੈ ਪਰ ਬਾਹ ਦੀ ਕਿਤਨਾ ਜੇ ਬਾਦ ਰੱਤ ਹੈ ਇਹ ਜਗਲਾਤੇ ਤਾਂ ਗਿਆ ਸੀਗਾ ਜਗਲਾਤੇ ਤੋਂ ਘਰੇ ਆਇਆ ਨਹੀਂ ਹੈ ਤੇ ਇਹਨੂੰ ਛੋਟਾ ਮੁੰਡਾ ਸੀਗਾ ਇਹਦਾ ਵੱਡਾ ਭਰਾ ਉਹਨੂੰ ਕਹਿਣ ਲੱਗੇ ਕਿ ਤੂੰ ਘਰੇ ਆਇਆਂਗਾ ਤੈਨੂੰ ਪੁੱਛਾਂਗੇ ਤੇ ਸਾਰੀ ਰਾਤ ਵਿਧੂ ਆਇਆ ਨਹੀਂ ਇਹ ਉਹਦੇ ਗੱਡੀ ਲੰਘ ਰਹੀ ਸੀਗੀ ਤੇ ਮੈਂ ਖੜੀ ਸੀਗੀ ਇਹ ਜਿਵੇਂ ਜਾਣ ਲੱਗਿਆ ਨਾ ਤਾਂ ਗੱਡੀ ਚੱਲ ਪਈ ਐ ਤੇ ਆਪਾਂ ਤੁਹਾਨੂੰ ਲੱਗਿਆ ਇਹ ਦੀ ਇਹ ਉਹਦੇ 10 ਸਾਲ ਦਾ ਸੀਗਾ ਹੁਣ ਘਰ ਦੇ ਅੰਦਰ ਹੋ ਰਿਹਾ ਕਿ ਕਮਾਉਣ ਵਾਲਾ ਕੋਈ ਨਹੀਂ ਹੈ ਬਸ ਇਹ ਹੀ ਹੈ ਇਹਦਾ ਡੈਡੀ ਹੈ ਉਹ ਨਸ਼ਾ ਕਰਦਾ ਦਰਦ ਦੀ ਰੋਟੀ ਤੇ ਉਹ ਡਿੱਗ ਜਾਂਦਾ ਕਿਤੇ ਨਾ ਕਿਤੇ ਘਰੇ ਦੋ ਦੋ ਦਿਨਾਂ ਨਾਲ ਨਹੀਂ ਹੁਣ ਆਟੋ ਥੋੜਾ ਬੰਦ ਕਰਤਾ ਅੱਜ ਦਾ ਕਿਆ ਨਹੀਂ ਹੈਗਾ ਉਹ ਕਹਿੰਦਾ ਕੋਈ ਨਹੀਂ ਤੇ ਹੁਣ ਕਿਤੇ ਹੋਰ ਪਾਚੇ ਜਨਾ ਅੰਦਰ ਹੀ ਚੱਲੂਗਾ ਤਾਂ ਠੀਕ ਹੈ ਨਹੀਂ ਦੱਸੀ ਰੋਕਦਾ ਨਹੀਂ ਪਤਾ ਜਿਹੜੇ ਪਾਸੇ ਤਾਂ ਸੀ ਆਟੋ ਥੋੜਾ ਆਪਣਾ ਕਿਰਾਏ ਤੇ ਸੀ ਕਿਰਾਏ ਤੇ ਹੁਣ ਕਰ ਕਿਸ ਤਰ੍ਹਾਂ ਚੱਲੇਗਾ ਜਿਵੇਂ ਇਹ ਤਾਂ ਕਹਿ ਰਿਹਾ ਆਪੋ ਬੰਦ ਚਲਾ ਨਹੀਂ ਸਕਦਾ ਹੁਣ ਉਹਦਾ ਰੱਬ ਦੀ ਉਪਰ ਹੈ ਬੱਚਾ ਮਨੂੰ ਇਹ ਕਾਰਨ ਹੋਏਗੀ ਤਾਰੇ ਦੀ ਵੀਡੀਓ ਵੀ ਹੈ ਤਾਂ ਉਹ ਚੰਗਾ ਨਹੀਂ ਨਾ ਮਤੋਟਾ ਮੇਰਾ ਨਾਮ ਸਿਮਰਪ੍ਰੀਤ ਕੋਹਰ ਹੈ ਕਿਹੜਾ ਲੱਗਣਾ ਕੱਲੇ ਕਾਟੋ ਤਲਗੜੀ ਪਟਾ ਮਾਰਕੀਟ ਕੀ ਮਾਮਲਾ ਕਰਾ ਸੀ ਵੀਰੇ ਮਾਮਲਾ ਸੀ ਕਿ ਅਸੀਂ ਹੈਮਕੁੰਡ ਸਾਹਿਬ ਤੋਂ ਆਈ ਜਾਂਦੇ ਸੀਗੇ ਤੇ ਅਸੀਂ ਜਦੋਂ ਪੌੜੀਆਂ ਤੇ ਉੱtre ਰੇਲਵੇ ਸਟੇਸ਼ਨ ਤੋਂ ਇਹ ਆ ਆਟੋ ਢਿਸ਼ੇਗਾ ਇਹ ਤਾਂ ਜਾਂਦਾ ਵੀ ਨਹੀਂ ਸੀਗਾ ਅਸੀਂ ਉਹਨੂੰ ਜ਼ਬਰਦਸਤੀ ਕਿਹਾ ਕਿਉਂਕਿ ਸਾਡੀ ਤੋਰਣ ਦੀ ਹਿੰਮਤ ਨਹੀਂ ਸੀਗੀ ਕਿਉਂਕਿ ਪੈਰ ਵੀ ਪੂਰੇ ਸੁੱਜੇ ਪਏ ਸੀ जख्म ਹੋਏ ਪਏ ਸੀ ਕਿਉਂਕਿ ਤਾਂ ਤੇ ਤੁਰ ਕੇ ਆਇਆ ਅਸੀਂ ਕਿਹਾ ਵੀ ਕਿ ਤੂੰ ਚੱਲ ਸਾਡੇ ਨਾਲ ਇਹ ਕਹਿੰਦੇ ਵੀ ਕਿ ਨਹੀਂ ਜਾ ਸਕਦਾ ਕਿਉਂਕਿ ਗਾਂ ਹੈਗੇ ਆ ਮੈਂ ਕਿਹਾ ਨਹੀਂ ਵੀਰੇ ਸਾਡੀ ਤੋਰਣ ਦੀ ਹਿੰਮਤ ਨਹੀਂ ਹੈਗੀ ਇਹ ਕਹਿੰਦੇ ਚੱਲ ਠੀਕ ਹੈ 200 ਰੁਪਏ ਲਿਆਂਗਾ ਮੈਂ ਕਿਹਾ ਚੱਲ ਠੀਕ ਹੈ 200 ਰੁਪਏ ਲੈ ਲੈਨੇ ਤੇ ਸਾਰੇ ਫੈਮਿਲੀ ਬਹਿ ਗਏ ਉੱਤੇ ਤੇ ਗਾਂ ਜਾ ਕੇ ਇਹਨਾਂ ਨੂੰ ਰੋਕ ਲਿਆ ਪੂਰਾ ਰੋਬ ਮਾਰ ਕੇ ਰੋਕਿਆਗਾ ਤੇ ਉਹ ਕਹਿੰਦੇ ਵੀ ਰੁਕੋ ਇਹਦੀ ਚਾਬੀ ਕੱਟੀ ਆ ਪਹਿਲਾਂ ਫਿਰ ਇਹਦੇ ਕੁਝ ਨਹੀਂ ਬੋਲੇ ਉਹ ਐ ਵੀ ਨਹੀਂ ਕਹੇ ਵੀ ਕਿ ਸਵਾਰੀ ਕਿਉਂ ਚੱਕੀ ਆ ਕੀ ਮਤਲਬ ਐ ਬਸ ਇਹਦੀ ਚਾਬੀ ਕੱਟ ਕੇ ਇਹਦੇ ਮਾਰਨ ਲੱਗ ਗਏ ਆ ਹਮਸ ਨੂੰ ਪਤਾ ਲੱਗਿਆ ਤੇ ਇਹ ਇੱਕ ਨਾਤ ਦੀ ਬਾਣੀ ਵੀਰੇ ਸਾਨੂੰ ਰਾਸਤੇ 'ਚ ਪਤਾ ਲੱਗਿਆ ਵੀ ਇਹਦੀ ਬਾਣੀ ਜਦੋਂ ਬ੍ਰੇਕ ਕਰਾਉਂਦੇ ਆ ਨਾ ਇਹਨੇ ਇੱਕਦਮ ਬ੍ਰੇਕ ਮਾਰੀ ਆ ਫਿਰ ਪਤਾ ਲੱਗਿਆ ਕਿਉਂਕਿ ਸਾਡੀ ਮੰਮੀ ਐ ਮੇਰੀ ਸੱਸ ਐ ਨਾ ਉਹ ਮੁਰੇ ਬੈਠੀ ਸੀ ਉਹਨਾਂ ਨੇ ਕਹਿ ਵੀ ਕਿ ਇਹਦੀ ਕਿ ਬਾਣੀ ਹੈਗੀ ਫਿਰ ਗੁੱਸਾ ਆਇਆ ਸਾਨੂੰ ਵੀ ਇਹ ਚਪੇੜਾ ਵੀ ਖਾ ਗਿਆ ਤੇ ਇਹ ਤੇ ਮਤਲਬ ਇਹ ਕੁਝ ਬੋਲਿਆ ਵੀ ਨਹੀਂ ਤੇ ਫਿਰ ਵੀ ਇਹਨੂੰ ਕੁੱਟ ਮਾਰ ਕੀਤੀ ਗਈ ਲੱਤ ਵੀ ਵੀਰੇ ਅਸੀਂ ਕਰੇ ਜਾ ਕੇ ਇਹਨੂੰ ਚਾਹ ਪਾਣੀ ਪਿਆ ਨਾ ਮੇਰੇ 5 ਸਾਲ ਦਾ ਬੇਟਾ ਗਾ ਉਹਨੇ ਦੇਖਿਆ ਵੀ ਕੀ ਇਹਦੀ ਤੇ ਲੱਤ ਵੀ ਹੈ ਨੀਗੀ ਫਿਰ ਸਾਨੂੰ ਗੁੱਸਾ ਚੜਿਆ ਵੀ ਇਹਨੂੰ ਚਪੇੜਾ ਮਾਰਨ ਦਾ ਕੋਈ ਹੱਕ ਨਹੀਂ ਸੀਗਾ ਬਰੀ ਆਸੀ ਆਈ ਚਾਉਂਨੇ ਆ ਪੀਸ ਇਹਨੂੰ ਇਨਸਾਫ ਦਿੱਤਾ ਜਾਵੇ ਸਰ ਜੋ ਹੈਗੇ ਸਰ ਜੀ ਉਹ ਕਦੇ ਵੀ ਇਹਨਾਂ ਲਾਇਸੈਂਸ ਤੋਂ ਨਹੀਂ ਮਿਲ ਸਕਦਾ ਪਰ ਜਿੰਨਾ ਹੋ ਸਕਦੇ ਇਹਦਾ ਲਾਇਸੈਂਸ ਵੀ ਬਣਵਾ ਸਕਦੇ ਆ ਜਾਂ ਕਿਸੇ ਹੋਰ ਜੋਬ ਵੀ ਦੇ ਸਕਦੇ ਆ ਮੈਂ ਕੀ ਨਾਮਾ ਤੁਹਾਡਾ ਹਰਜੀਤ ਸਿੰਘ ਆਈ ਅੱਜ ਆਏ ਹਾਂ ਕੱਲ ਤੁਹਾਡੇ ਸਾਹਮਣੇ ਕਾਫੀ ਤਵੇ ਪਟਵਾਰ ਕੀ ਨਾਮਾ ਕਰਾਂ ਸਰ ਅਸੀਂ ਐਮਕੌਂਡ ਸਾਹਿਬ ਤੋਂ ਆਏ ਸੀ ਜਦੋਂ ਅਸੀਂ ਰੇਲਵੇ ਸਟੇਸ਼ਨ ਦੇ ਉੱਪਰੋਂ ਉਤਰੇ ਆ ਸਾਹਮਣੇ ਆਟੋ ਵਾਲਾ ਮੁੰਡਾ ਖੜਾ ਸੀਗਾ ਤੇ ਅਸੀਂ ਇਹਦੇ ਨਾਲ ਬਹਿ ਗਏ ਇਹਨੇ ਕਿਹਾ ਵੀ ਅਸੀਂ ਪੁੱਛਿਆ ਵੀ ਕਿੰਨੇ ਪੈਸੇ ਲੇਗਾ ਕਹਿੰਦਾ ਵਿਚਾਰਾ ਕਹਿੰਦਾ 200 ਲਵਾਂਗਾ ਹੀ ਮੈਂ ਭੇਜਾਂ ਤਾਂ ਅਸੀਂ ਬਹਿ ਗਏ ਨਾਲ ਇਹਦੇ ਤੇ ਇਹ ਸਾਨੂੰ ਉੱਥੇ ਜਾ ਕੇ ਆਟੋ ਵਾਲਿਆਂ ਨੇ ਅੱਗੇ ਘੇਰ ਲਿਆ ਨੂੰ ਚਾਬੀ ਕੱਟਤੀ ਈ ਦੀ ਤੇ ਇਹਦੇ ਸਿੱਧੇ ਕੁਛ ਨਹੀਂ ਪੁੱਛਿਆ ਥੱਪੜੇ ਮਾਰ ਲਾ ਗਏ ਸਿੱਧੇ ਫਿਰ ਉੱਥੋਂ ਹੱਥੋ ਪਾਈ ਹੋਈ ਸਾਡੀ ਪੂਰੀ ਠੀਕ ਹੈ ਉਸ ਤੋਂ ਬਾਅਦ ਇਹ ਕਹਿੰਦੇ ਵੀ ਅਸੀਂ ਤੈਨੂੰ ਜਾਣ ਨਹੀਂ ਦੇਣਾ ਮੈਂ ਕਿਹਾ ਮੈਂ ਜਾਣਾ ਹੀ ਇਹਦੇ ਨਾਲ ਅਸੀਂ ਇਹਦੇ ਨਾਲ ਬਹਿ ਕੇ ਉਹਨਾਂ ਨੇ ਉਹ ਕਰਤਾ ਅਸੀਂ ਇਹਦੇ ਨਾਲ ਬਹਿ ਕੇ ਇਹਨੂੰ ਕਹਿੰਦੇ ਵੀ ਵਾਪਸ ਆਈ ਤੂੰ ਫੇਰ ਦੇਖਦੇ ਤੇਰੇ ਆਟੋ ਨੂੰ ਅੱਕ ਲਾਵਾਂਗੇ ਅਸੀਂ ਘਰੇ ਗਏ ਆਂ ਪੁੱਚੋ ਖੁਰਤਾਈ ਸਾਡਾ ਘਰ ਪੁੱਚੋ ਖੁਰਤਾ ਅਸੀਂ ਗਏ ਉੱਥੋਂ ਜਦੋਂ ਅਸੀਂ ਵਾਪਸ ਆਏ ਆਂ ਅਸੀਂ ਇਹਦੇ ਨਾਲ ਹੀ ਆ ਗਏ ਜੀ ਜੋ ਅਸੀਂ ਘਰੇ ਜਾ ਕੇ ਇਹਨੂੰ ਦੇਖਿਆ ਵੀ ਇਹਦੇ ਇੱਕ ਲੱਟ ਹੈ ਨਹੀਂ ਇੱਕ ਬਾਹ ਹੈ ਨਹੀਂ ਮੁੰਡੇ ਦੀ ਫਿਰ ਮੈਂ ਨਾਲ ਹੀ ਆ ਗਿਆ ਜੀ ਵੀ ਇਹਦੇ ਨਾਲ ਕੋਟ ਮਾਰ ਕਰਨਗੇ ਇੱਥੇ ਆ ਕੇ ਫਿਰ ਮੈਂ ਵੀਡੀਓ ਬਣਾਈ ਲਈ ਤੇ ਜਦੋਂ ਮੈਂ ਅਸੀਂ ਇੱਥੇ ਆਏ ਆਂ ਉਦੋਂ ਆਟੋ ਵਾਲੇ ਸਾਰੇ ਭੱਜ ਗਏ ਇੱਥੋਂ ਕਿੰਨੇ ਜਣੇ ਸੀ ਉਹ ਜੀ ਹੈ ਤਾਂ ਵਾਵਾ ਜਾਨੀ ਥਪੜੇ ਮਾਰਨ ਵਾਲੇ ਦੋ ਜਾਨੀ ਸੀਗੇ ਜੀ ਉਹਨਾਂ ਚੋਂ ਕਾਹਦੇ ਤੋਂ ਸ਼ੁਰੂ ਹੋਈ ਜੀ ਕਿਸ ਗੱਲ ਤੋਂ ਲੜਾਈ ਜਿਹੜੀ ਸ਼ੁਰੂ ਹੋਈ ਲੜਾਈ ਨੂੰ ਕਹਿੰਦੇ ਜੀ ਤੂੰ ਆਟੋ 'ਚ ਵੀ ਬੰਦੇ ਚੜਾਉਣੇ ਨਹੀਂ ਸਵਾਰੀਆਂ ਨਹੀਂ ਚੜਾਉਣੀਆਂ ਜੋ ਅਸੀਂ ਖੜੇ ਆਂ ਕਹਿੰਦੇ ਤੂੰ ਸਾਥੋਂ ਬਾਅਦ ਚੜਾ ਅੱਛਾ ਵੀ ਜੇ ਅਸੀਂ ਪਹਿਲਾਂ ਸਵਾਰੀਆਂ ਚੜਾਵਾਂਗੇ ਤੁਸੀਂ ਬਾਅਦ ਚੜਾਓ ਗੱਲ ਕਰਕੇ ਇਹਦੇ ਇੱਕ ਲਾਤਾ ਨਹੀਂ ਬਾਹ ਹੈ ਕਿ ਆਟੋ ਤਰਾ ਸਕਦਾ ਹੈ ਕਿ ਇਹ ਹਮਰੇ ਨੂੰ ਮਜ਼ਦਾਰ ਦਾ ਹੈ ਸਰ ਹੋਰ ਕੋਈ ਕੰਮ ਵੀ ਤਾਂ ਹੈ ਨਹੀਂ ਇਹਦੇ ਲਈ ਜੇ ਪ੍ਰਸ਼ਾਸਨ ਜ਼ਿੰਮੇਵਾਰੀ ਲੈਂਦਾ ਵੀ ਇਹਨੂੰ ਹੋਰ ਕੋਈ ਕੰਮ ਦਵਾ ਦਾਂਗੇ ਵਿਚਾਰਾ ਮੰਗ ਕੇ ਤਾਂ ਨਹੀਂ ਖਾ ਰਿਹਾ ਜੀ ਜੇ ਕੋਈ ਵੀ ਆਏ ਹੋਵੇ ਇਹ ਵੈਸੇ ਬੈਠ ਕੇ ਤੇ ਸਟੇਸ਼ਨ ਤੇ ਮੰਗ ਸਕਦਾ ਇਹਨੂੰ ਦੁੱਗਣੀ ਦਿਹਾੜੀ ਪਈ ਜੂ ਉਦੋਂ ਵੀ ਪਰ ਇਹ ਬੰਦਾ ਮੰਗ ਨਹੀਂ ਰਿਹਾ ਬੰਦਾ ਆਪਣੀ ਮਿਹਨਤ ਕਰ ਰਿਹਾ ਜੀ ਹੁਣ ਲਾਇਸੈਂਸ ਬਣਾਉਣਾ ਤਾਂ ਹੀ ਸਰਕਾਰ ਦਾ ਕੰਮ ਹੈ ਠੀਕ ਹੈ ਜੀ ਉਹ ਕੋਈ ਸਾਡੇ ਹੱਥ ਚ ਤਾਂ ਹੈ ਨਹੀਂਗਾ ਪਰ ਇਹਨੂੰ ਜੇ ਕੋਈ ਹੋਰ ਕੋਈ ਕੰਮ ਦਵਾ ਦਿਓ ਜਾਂ ਕੋਈ ਬਣਦੀ ਹੈਲਪ ਇਹਦੀ ਬੰਦੇ ਦੀ ਕਰ ਦੋ ਜੀ ਅਸੀਂ ਤਾਂ ਉਹਦੇ ਹੱਕ ਚ ਕੋਈ ਵੀ ਲੋਕਾਂ ਨੇ ਮਦਦ ਕੀਤੀ ਜਾਵੇ ਹਾਂਜੀ ਤੁਹਾਡੇ ਵੱਲੋਂ ਕਿੱਥੋਂ ਮਦਦ ਜਾਂ ਤਾਂ ਇਹਦੇ ਘਰ ਦੇ ਹਾਲਾਤ ਵੀ ਬਹੁਤ ਮਾੜੇ ਨੇ ਘਰੇ ਜਾ ਕੇ ਜੇ ਇਹਦੇ ਦੇਖੋ ਜੀ ਘਰ ਦੇ ਹਾਲਾਤ ਬਹੁਤ ਜ਼ਿਆਦਾ ਮਾੜੇ ਤੇ ਵਿਚਾਰਾ ਇੱਕ ਬਾਣਾ ਟੂ ਚਲਾ ਰਿਹਾ ਜੇਦੀ ਕੋਈ ਹੋਰ ਮਦਦਤ ਹੋ ਜੇ ਕੋਈ ਕਰ ਸਕਦਾ ਜੀ ਤਾਂ ਉਹ ਹੱਥ ਬਣ ਕੇ ਬੇਨਤੀ ਵੀ ਦੀ ਮਦਦ ਜ਼ਰੂਰ ਕੀਤੀ ਆ ਜੀ ਕਿ ਅਗਰ ਤੁਹਾਡੇ ਵੱਲੋਂ ਜਿਹੜੀ ਹੈਗੀ ਇਹ ਸੁਣੇ ਦੀ ਕਿਸ ਤਰ੍ਹਾਂ ਦੀ ਮਦਦ ਕੀਤੀ ਉਈ ਇੱਕ ਤਾਂ ਘਰ ਦੀ ਮਦਦ ਕੀਤੀ ਜਾਵੇ ਜੀ ਜਰੂਰ ਕੀਤੀ ਜਾਵੇ ਤੁਸੀਂ ਤੁਹਾਡੇ ਵੱਲੋਂ ਕਿਸ ਤਰ੍ਹਾਂ ਦੀ ਮਦਦ ਮੈਂ ਤਾਂ ਜਿੰਨੇ ਜੋਗਾ ਹੈਗਾ ਹੀ ਨਾਲ ਖੜਾ ਐ ਤੇ ਠੀਕ ਹੈ ਜੀ ਮਦਦ ਕਰਨ ਵਾਲੇ ਹੋਰ ਵੀ ਬਹੁਤ ਲੋਕ ਆਏ ਬਿਲਕੁਲ ਇੱਕ ਤੋਂ ਇੱਕ ਬੈਠਾ ਜੀ ਬਾਹਰਲੇ ਮੁਲਖਾਂ ਚ ਵੀ ਬੈਠੇ ਆ ਵਿਚਾਰੇ ਆਪਣੇ ਭਰਾ ਉਹ ਵੀ ਮਦਦ ਕਰ ਸਕਦੇ ਆ ਜੀ ਜੇ ਆਟੋ ਨਹੀਂ ਚਲਾ ਸਕਦਾ ਤਾਂ ਹੋਰ ਕੋਈ ਕੰਮ ਵੀ ਦੇ ਸਕਦੇ ਇਹਨੂੰ ਤੋੜ ਕੇ ਜਾਂ ਕੋਈ ਇੱਥੋਂ ਬਠਿੰਡੇ ਜ਼ਿਲ੍ਹੇ ਚੋਂ ਕੋਈ ਆਪਣਾ ਉਹ ਕਰਦਾ ਹੋਵੇ ਤਾਂ ਇਹਨੂੰ ਵਿਚਾਰੇ ਨੂੰ ਜਰੂਰ ਕੋਈ ਰੁਜ਼ਗਾਰ ਹੋਰ ਦੇ ਦੇਤੇ ਸਭ ਤੇ ਐਮ ਸੀ ਬੀ ਨੰਬਰ ਲਗਾਈ ਜਾਣਗੇ ਜੇ ਜਿਹਨਾਂ ਕੋਲ ਪ੍ਰੋਪਰਟੀ ਨਕਲੀ ਆਡਰ ਸਭ ਇੱਕ ਬੰਦੇ ਦੇ ਨਾਲ ਤੇ ਇੱਕੋ ਹੀ ਆਡਰ ਚੱਲੂਗਾ ਇਹਨੇ ਵੀ ਕੋਈ ਬੰਦਾ ਲੈ ਕੇ ਦਾਦਾ ਸਾਡੋ ਲੈ ਕੇ ਜਾ ਰੈਂਟ ਵੀ ਦੇ ਜਲੇ ਜਿਸ ਬੰਦੇ ਕੋਲ ਕੋਈ ਲਾਇਸੈਂਸ ਹੀ ਨਹੀਂ ਇਸ ਕਰਕੇ ਉਹਨਾਂ ਨਾਲ ਵੀ ਮੇਰੇ ਨਾਲ ਵੀ ਸਾਡੀ ਚੱਲ ਰਹੀ ਹੈ ਸਮਝ ਗਈ ਸਵਾਲ ਇਹ ਹੈ ਵੀ ਜਿਹੜੇ ਆਪਣੇ ਇਹ ਹਨ ਨਾਲ ਇਹਗੇ ਲੋਕ ਨੇ ਲਈ ਆਪ ਨੂੰ ਨਹੀਂ ਲਈ ਕਰਾਇਤੇ ਉਹਨੂੰ ਦੇਖਣ ਕਰੀਓ ਜੇ ਉਹ ਬੰਦਾ ਸਸਤੋ ਜਾਂ ਇਸ ਤਰ੍ਹਾਂ ਦੀ ਹਿੱਜ ਸਕਦੇ ਦੇਖੋ ਉਹਨਾਂ ਦੇ ਅਸੀਂ ਇਨਪੌਂਡ ਕਰੀ ਜਾਂਦੇ ਹਾਂ ਜਿਹੜਾ ਬਿਨਵਲਾ ਸੰਸਕੋਜ ਆਪ ਕੋ ਕਿ ਧੀਰੇ ਅਗੇ ਸੰਕਤਲਾਦਾ ਵੀ ਰੈਂਟ ਤੇ ਦਿੱਤਾ ਹੋਇਆ ਗੰਧਾੜ ਉਹ ਸੰਸਕਤਲਾ ਦੇ ਕੋਈ ਪਾਉਂਡ ਹੀ ਕਰਨੇ ਸਿੱਧੇ ਸੀ। ਫਰੀ ਬੰਦਾ ਕੋਣੇ ਪਾੜ ਪਾੜ ਕਰਦਾ ਉਸ ਆ ਜਿਹੜੀ ਆਹ ਉਹ ਆਮ ਪਾਉਂਡ ਕਰ ਰਹੇ ਅਸੀਂ। ਬਿਲਕੁਲ ਪਾਉਂਡ ਕਰ ਲੈਣਾ ਪਹਿਲਾਂ ਵੀ ਕਰਨੇ ਤੇ ਅੱਗੇ ਤੋਂ ਵੀ ਕਰਾਂਗੇ ਸੀ ਕੰਟੀਨਿਊ ਕਰਾਂਗੇ। ਚਲ। ਅੱਛਾ ਕੱਲ ਇੱਕ ਕੱਲ ਇੱਕ ਮਾਰਨਿੰਗ ਸਮੇਂ ਇੱਕ ਵੀਡੀਓ ਵਾਇਰਲ ਹੋਈ ਸੀ ਜਿਸ ਆਟੋ ਫਾਰ ਲਾਈਕ ਲੜਕਾ ਆਟੋ ਚਲਾ ਰਿਹਾ ਉਸ ਨਾਲ ਕੋਈ ਲੜਾਈ ਝਗੜੇ ਬਾਰੇ ਕਿਹੜੀ ਹੈਗੀ ਆ। ਉਹ ਆਪਣੀ ਵੀਡੀਓ ਦੇ ਵਿੱਚ ਕਹਿ ਰਿਹਾ ਹੈਗਾ ਤੇ ਜਿਹੜਾ ਕਿ ਮਰਕੇ ਹੈ ਇੱਕ ਬਾਜੂ ਦੀ ਨਹੀਂ ਹੈਗੀ ਤੇ ਲੱਤ ਬਰ ਵੱਲੋਂ ਵੀ ਉਹ ਕਿਹੜਾ ਹੈਗਾ ਹੈਂਡੀਕੈਪਟ ਇਸ ਬਾਰੇ ਕਿਹੜੀ ਪੜਤਾਲ ਕੀਤੀ ਗਈ ਮੇਰੇ ਤੇ ਕਿਹੜੇ ਇਨਚਾਰਜ ਸਿਟੀ ਟ੍ਰੈਫਿਕ ਆ ਅਸੀਂ ਉਸ ਨੂੰ ਆਇਡੈਂਟੀਫਾਈ ਕਰਕੇ ਉਸ ਨੂੰ ਤੇ ਉਸ ਦੇ ਪਰਿਵਾਰਕ ਮੈਂਬਰਾਂ ਨੂੰ ਕਿਹੜਾ ਹੈਗਾ ਹੁਣ ਬੁਲਾਇਆ ਗਿਆ ਉਹਨਾਂ ਤੋਂ ਡਿਟੇਲ ਪੁੱਛਗਿਸ਼ ਕੀਤੀ ਗਈ ਹੈ ਡਿਟੇਲ ਪੁੱਛਗਿਸ਼ ਤੇ ਸਾਹਮਣੇ ਆਇਆ ਕਿ ਲੜਕੇ ਦਾ ਪਿਛਲੇ 6 ਸਾਲ ਪਹਿਲਾਂ ਐਕਸੀਡੈਂਟ ਹੋ ਗਿਆ ਸੀ ਇਸ ਵਿੱਚ ਉਸ ਦੀ ਲੱਤ ਤੇ ਇੱਕ ਬਾਹ ਕੱਟੀ ਪਈ ਸੀ ਉਸ ਤੋਂ ਬਾਅਦ ਪਰਿਵਾਰ ਕੇ ਦੇ ਜਿਹੜੇ ਫਾਦਰ ਨੇ ਉਹ ਵੀ ਕੋਈ ਕਮ ਕਰ ਨਾ ਕਰਨ ਕਰਕੇ ਇਹਨੇ ਕੁਝ ਦਿਨ ਪਹਿਲਾਂ ਇੱਕ ਆਟੋ ਕਰਾਈ ਤੇ ਲਿਆ ਤੇ ਸੋਚਿਆ ਕਿ ਚਲੋ ਮੈਂ ਵੀ ਪਰਿਵਾਰ ਦੀ ਇਸ ਗੱਲ 'ਚ ਮਦਦ ਕਰਾਂ। ਇਸ ਗੱਲ ਨੂੰ ਲੈ ਕੇ ਅਸੀਂ ਪਰਿਵਾਰ ਵਾਲਿਆਂ ਨੂੰ ਸਮਝਾਇਆ ਕਿ ਇਹ ਹੈਂਡੀਕੈਪਡ ਹੋਣ ਦੇ ਨਾਤੇ ਇਸ ਪਾਸੇ ਜੇ ਲਾਇਸੈਂਸ ਨਹੀਂ ਗਿਆ ਕਿਹੜਾ ਇਹਨੇ ਹਜੇ ਅਪਲਾਈ ਕਰਨਾ ਹੈ ਇਹ ਮੈਂ ਸੀਮ ਅਪਲਾਈ ਕਰਾਂਗਾ। ਇਸ ਨੂੰ ਇਹ ਕਿਹਾ ਗਿਆ ਕਿ ਜੇਕਰ ਕੋਈ ਅਥਾਰਟੀ ਤੁਹਾਨੂੰ ਕਿਹੜਾ ਹੈਗਾ ਲਾਇਸੈਂਸ ਦਿੰਦੀ ਹੈ ਕਿਸ ਵੀਕਲ ਦਾ ਤੁਸੀਂ ਉਹੀ ਚਲਾ ਸਕਦੇ ਹੋ। ਪਰਿਵਾਰ ਵਾਲਿਆਂ ਨੇ ਇਸ ਗੱਲ ਦੀ ਸਹਿਮਤੀ ਪ੍ਰਗਟ ਕੀਤੀ ਹੈ ਕਿ ਅਸੀਂ ਉਹਨਾਂ ਚਿਰ ਕਿਹੜਾ ਹੈਗਾ ਆਟੋ ਜਿਸ ਜਣੇ ਰੈਂਟ ਤੇ ਲਿਆ ਉਹਨਾਂ ਨੂੰ ਵਾਪਸ ਕਰ ਦੇਾਂਗੇ ਫਿਲਹਾਲ ਪਰਿਵਾਰਕ ਦੇ ਹਾਲਾਤਾਂ ਨੂੰ ਦੇਖਦੇ ਹੋਏ ਅਸੀਂ ਕੋਈ ਚਲਾਨ ਨਹੀਂ ਕਰ ਰਹੇ ਕਿਉਂਕਿ ਮਾਮਲਾ ਬੜਾ ਇਹ ਇੱਕ ਤਰ੍ਹਾਂ ਦਾ ਸੈਂਸਿਟਿਵ ਸੀਗਾ ਉਸ ਤੋਂ ਬਾਅਦ ਤੁਹਾਡੇ ਮੈਂ ਧਿਆਨ ਚ ਲਿਆਉਣਾ ਚਾਹਣਾ ਕਿ ਜੋ ਵੀਡੀਓ ਦੇ ਵਿੱਚ ਜੈ ਇਸਨੇ ਕੰਪਲੇਨਟ ਕੀਤੀ ਹੈ ਕਿ ਕੱਲ ਮੈਂ ਸਵਾਰੀਆਂ ਨੂੰ ਕਿਧਰ ਲੈ ਕੇ ਜਾ ਰਿਹਾ ਸੀ ਕੁਝ ਆਟੋ ਵਾਲਿਆਂ ਨੇ ਜਾਂ ਉੱਥੇ ਮੇਰੇ ਨਾਲ ਕਿਹੜਾ ਹੈਗਾ ਆਪਸੀ ਸੜਾ ਤਤਕਾਰ ਹੋਇਆ ਉਸ ਬਾਰੇ ਅਸੀਂ ਬੰਦਿਆਂ ਨੂੰ ਆਈਡੈਂਟੀਫਾਈ ਕਰ ਲਿਆ ਉਹਨਾਂ ਨੂੰ ਕਿਹੜਾ ਹੈਗਾ ਥਾਣੇ ਬੁਲਾਇਆ ਗਿਆ ਹੈਗਾ ਉਸ ਬਾਰੇ ਜੋ ਵੀ ਬੰਦੀ ਕਾਰਵਾਈ ਹੈ ਉਹਨਾਂ ਨੇ ਕੋਈ ਕਾਨੂੰਨੀ ਲੰਘਣਾ ਕੀਤੀ ਹੈ ਉਸ ਬਾਰੇ ਕਿਹੜੀ ਬੰਦੀ ਕਾਰਵਾਈ ਕੀਤੀ ਜਾਓ ਕੁੱਟਮਾਰ ਦੀ ਗੱਲ ਜਿਹੜੀ ਕਰ ਰਹੇ ਚਾ ਲੋ ਇਸ ਤਰ੍ਹਾਂ ਨਹੀਂ ਕਰ ਸਕਦੇ ਆ ਦੇਖੋ ਕੁੱਟਮਾਰ ਬਾਰੇ ਜੋ ਇਸ ਜਿger ਕਰਦਾ ਕਿ ਕਿਉਂ ਹੋਈ ਹੈ ਹੈਗੇ ਕਿ ਜਦੋਂ ਇਹਨੇ ਸਵਾਰੀਆਂ ਭਰੀਆਂ ਦੇਸ਼ ਹਸਪੀਟਲ ਲਈ ਕਿਹੜਾ ਵੀਡੀਓ ਵੀ ਬਣਾ ਰਿਹਾ ਉਹ ਵੀ ਲੜਕਾ ਇਹਦਾ ਸਵਾਰੀ ਸੀਗੀ ਖੁਦ ਦੇਸ਼ ਤੋਂ ਬਿਲੋਂਗ ਕਰਦਾ ਪੁੱਛੋ ਤੋਂ ਤੇ ਉਹਨਾਂ ਨੇ ਇਤਰਾਜ਼ ਕੀਤਾ ਯੂਨੀਅਨ ਵਾਲਿਆਂ ਨੇ ਕਿ ਤੁਸੀਂ ਇੱਥੋਂ ਸਵਾਰੀਆਂ ਨਹੀਂ ਭਰ ਸਕਦੇਗੇ ਅੱਗੋਂ ਪਿੱਛੋਂ ਤੁਸੀਂ ਲੈ ਕੇ ਜਾ ਸਕਦੇ ਹੋ ਕਿਉਂਕਿ ਯੂਨੀਅਨ ਵਾਲਿਆਂ ਦੇ ਆਪ ਦੇ ਗੁੱਸੇ ਹੈਗੇ ਨੇ ਇਹਨਾਂ ਨੇ ਯੂਨੀਅਨ ਦਾ ਬਣਿਆ ਹੋਇਆ ਤੇ ਤਾ ਕਰਕੇ ਇਹਨਾਂ ਦੇ ਉੱਤੇ ਆਪਸੀ ਗੱਲ ਸੁਣੀ ਹੋਗੀ ਇਹਨਾਂ ਨੇ ਉਹਨਾਂ ਦੀ ਮੰਨ ਕੇ ਸਵਾਰੀਆਂ ਨੂੰ ਤਾਂ ਤਾਰਤਾ ਲੇਕਿਨ ਫਿਰ ਵੀ ਕਿਹੜਾ ਹੈਗਾ ਆਪ ਵਿਚਨੀ ਉੱਥੇ ਕਿਹੜਾ ਮਸਲਾ ਗਰਮ ਹੋਣ ਕਰਕੇ ਆਪ ਵਿਚਨੀ ਜ਼ਰੂਰ ਇਹਨੇ ਕਿਹਾ ਕਿ ਇੱਕ ਦੋ ਬੰਦਿਆਂ ਨੇ ਮੈਨੂੰ ਕਿਹੜਾ ਹੈਗਾ ਕੋਈ ਤੱਕਾ ਮੁਕੀ ਜਾਂ ਕਿਸ ਤਰ੍ਹਾਂ ਦਾ ਵੀ ਕੀਤਾ ਉਹ ਮੌਕੇ ਤੇ ਕਿਸ ਤਰ੍ਹਾਂ ਦੀ ਸਾਨੂੰ ਇਹ ਦਰਖਾਸਤ ਲਿਖਤੀ ਰੂਪ ਚ ਦੇਣਗੇ ਅਸੀਂ ਕਾਰਵਾਈ ਕਰਾਂਗੇ ਪਰ ਬਾਹਰ ਦੇ ਹਾਲਾਤ ਸਹੀ ਨਹੀਂ ਇਹ ਆਪਾਂ ਦੇਖੀਂ ਦਾ ਕਰੇ ਜੇ ਕਿਸ ਤਰ੍ਹਾਂ ਕੋਈ ਹਾਲਾਤ ਹੈ ਤੁਹਾਡੇ ਕੋਲ ਪਾ ਕੇ ਉਸ ਤਰ੍ਹਾਂ ਪ੍ਰੋਜੈਕਟ ਦੇਖੋ ਜੀ ਗੱਲ ਇਹ ਹੈ ਕਿ ਬਿਲਕੁਲ ਤੁਹਾਡੀ ਗੱਲ ਸਹੀ ਹੈ ਕਿ ਪਰਿਵਾਰ ਦੇ ਹਾਲਾਤ ਨਹੀਂ ਸਹੀ ਹੈ ਰੋਜ਼ਗਾਰ ਲਈ ਅੱਗੇ ਆਇਆ ਸੀ ਲੇਕਿਨ ਜਿੱਥੋਂ ਤੱਕ ਆਪਾਂ ਨੂੰ ਇਹ ਆਟੋ ਚਲਾ ਰਿਹਾ ਉਹਦੇ ਵਿੱਚ ਇਹਦੀ ਖੁਦ ਦੀ ਸੇਫਟੀ ਦਾ ਸਵਾਲ ਹੈਗਾ ਦੇਖੋ ਪਬਲਿਕ ਦੀ ਸੇਫਟੀ ਦਾ ਵੀ ਸਵਾਲ ਹੈ ਜੇ ਤੁਸੀਂ ਕਿਸੇ ਨੂੰ ਲੈ ਕੇ ਜਾ ਰਹੇ ਹੋ ਤਾਂ ਉਸ ਲੋਕਾਂ ਦੀ ਵੀ ਜਾਨ ਖਤਰੇ 'ਚ ਪਾ ਰਹੇ ਹੋ ਤਾਂ ਤੁਹਾਡੇ ਪਰਿਵਾਰ ਤੋਂ ਵੱਡਾ ਦੇਖੋ ਦੂਜੀਆਂ ਜਾਨਾਂ ਵੀ ਹੈਗੀਆਂ ਜੋ ਕਿ ਆਮ ਲੋਕ ਵਿਸ਼ਵਾਸ ਕਰਕੇ ਨਾਲ ਚੜਦੇ ਇਸ ਗੱਲ ਨੂੰ ਸਮਝਾਇਆ ਗਿਆ ਕਿ ਤੂੰ ਇੰਡੀਪੈਂਡੈਂਟ ਜੌਬ ਕੋਈ ਵੀ ਕਰ ਸਕਦਾ ਜਿਹਦੇ ਕਰਕੇ ਤੂੰ ਖੁਦ ਉਹਦੇ ਹੈਗਾ ਕਿਸੇ ਦੀ ਜੀਵਨ ਸੰਗੜ ਚ ਨਹੀਂ ਪੈ ਰਿਆ ਇਸ ਗੱਲ ਦੇ ਨੂੰ ਧਿਆਨ ਚਾਹੀਆ ਕਿਉਂਕਿ ਜੀ ਉਮਰ ਥੋੜਾ ਜਿਹਾ ਪੈਣੀ 18 ਸਾਲ ਦੀ ਹੋਈ ਐ ਇਸ ਗੱਲ ਨੂੰ ਕੁਝ ਨਹੀਂ ਪਤਾ ਨਾ ਹੀ ਪਰਿਵਾਰ ਦੇ ਵਿੱਚ ਕੋਈ ਸਿਆਣਾ ਇਸ ਗੱਲ ਨੂੰ ਸਮਝਾਉਣ ਵਾਲਾ ਸੀ ਸਾਡੀ ਅਥਾਰਟੀ ਵੱਲੋਂ ਸਮਝਾਇਆ ਗਿਆ ਕਿ ਮੈਨੂੰ ਲੱਗਦਾ ਹੈਗਾ ਕਿ ਅਸੀਂ ਪਰਿਵਾਰ ਦੇ ਵੈਸੇ ਵੀ ਇਸ ਗੱਲ ਦੇ ਵਿੱਚ ਉਹਦੀ ਮਾਤਾ ਨੂੰ ਕਿਹਾ ਗਿਆ ਕਿ ਤੂੰ ਰੋਜ਼ਗਾਰ ਲਾਉਣਾ ਮੇਰੇ ਨਾਲ ਸਾਰੇ ਐਨ ਜੀਓ ਨੇ ਬਾਈ ਜੀ ਗੁਰਵਿੰਦਰ ਜੀ ਵੀ ਬੈਠੇ ਨੇ ਹੋਰ ਸਾਰੇ ਨੇ ਅਸੀਂ ਜ਼ਰੂਰ ਤੁਹਾਡੇ ਮਾਧਿਮ ਰਾਈ ਅਪੀਲ ਕਰਾਂਗੇ ਕਿ ਇਹਨੂੰ ਉਚਿਤ ਜੌਬ ਜਿਹੜੀ ਹੈਗੀ ਦਵਾਈ ਜਾਊ ਕਿ ਜੇ ਕੋਈ ਲਾਇਸੈਂਸ ਇਹਨੂੰ ਮਿਲਦਾ ਕਿਹੜਾ ਵਹੀਕਲ ਚਲਾ ਸਕਦਾ ਚਲਾ ਸਕਦਾ ਫਿਲਹਾਲ ਇਸ ਨੂੰ ਮਨਾਹੀ ਕੀਤੀ ਗਈ ਹੈ ਕਿ ਉਹ ਵਹੀਕਲ ਨਹੀਂ ਚਲਾ ਸਕਦਾ ਦਾ ਸਰ ਆਟੋ ਜਿਹੜੇ ਮਾਲਕ ਹੁੰਦੇ ਹੈਗੇ ਇਸ ਤਰ੍ਹਾਂ ਦੇ ਮਾਮੂਲ ਨੌਜਵਾਨਾਂ ਦੇ ਜਿਨ੍ਹਾਂ ਨੇ ਨੋਰਮਲ ਦਾ ਸੱਚ ਨਹੀਂ ਪਾਇਆ ਉਹਨਾਂ ਦੇ ਕਿਸ ਤਰ੍ਹਾਂ ਦੀ ਕਾਰਵਾਈ ਕਰਾਂਗੇ ਆਟੋ ਜਿਹੜੇ ਮਾਲਕ ਹੁੰਦੇ ਨੇ ਰੈਂਟ ਦੇ ਖਾਤਰ ਜਿਹੜਾ ਇਹ ਨਾਲ ਅਛੇਗਾ ਕਰ ਦਿੰਦੇ ਦੇਖੋ ਪਿਛਲੇ ਸਮੇਂ ਤੋਂ ਸੀਨੀਅਰ ਅਫਸਰਾਂ ਦੀ ਹਦਾਇਤਾਂ ਦੇ ਪੀਸੀਆਰ ਤੇ ਟ੍ਰੈਫਿਕ ਵੱਲੋਂ ਇਹ ਕਿਹੜਾ ਹੈਗਾ ਸਾਂਝਾ آپریشن ਚਲਾਇਆ ਜਾ ਰਿਹਾ ਜਿਸ ਵਿੱਚ ਇੰਚਾਰਜ ਮਰੀਕ ਸਿੰਘ ਵੀ ਮੇਰੇ ਨਾਲ ਬੈਠੇ ਨੇ ਇਹਨਾਂ ਵੱਲੋਂ ਚੇਚੇ ਤੌਰ ਤੇ ਪਿਛਲੇ ਕੁਝ ਦਿਨਾਂ ਵਿੱਚ ਹੀ ਕਾਫੀ ਆਟੋ ਬੰਦ ਕੀਤੇ ਗਏ ਉਹ ਇਸ ਗੱਲ ਨੂੰ ਲੈ ਕੇ ਕੀਤੇ ਗਏ ਆ ਕਿ ਸਾਨੂੰ ਪਤਾ ਲੱਗਿਆ ਸੀ ਕਿ ਕਿਹੜੇ ਬੰਦੇ ਕਿਵੇਂ ਲਾਇਸੈਂਸ ਵਾਲੇ ਹੈ ਨਹੀਂ ਜਾਂ ਕਿੰਨਾ ਦਾ ਵੀ ਕੋਈ ਟਰੈਕ ਰਿਕਾਰਡ ਹੈ ਨਹੀਂ ਉਹ ਕਿਹੜੇ ਹੈਗੇ ਆ ਆਟੋ ਕਿਹੜੇ ਹੈਗੇ ਚਲਾ ਰਹੇ ਸੀ ਉਹ ਕਿਹੜੇ ਲੰਘਣਾ ਕਰ ਰਹੇ ਸੀ ਅਸੀਂ ਆਟੋ ਬੰਦ ਕੀਤੇ ਆ ਕੁਝ ਲੋਕਾਂ ਨੂੰ ਅਸੀਂ ਵਾਰਨਿੰਗ ਵੀ ਦਿੱਤੀ ਆ ਤੇ ਕਿਹੜੇ ਲੋਕ ਅਸੀਂ ਆਇਡੈਂਟੀਫਾਈ ਵੀ ਕਰ ਰਹੇ ਹੈਗੇ ਕਿ ਕਿਹੜੇ ਇਸ ਤਰ੍ਹਾਂ ਆਟੋ ਦਿੰਦੇ ਨੇ ਬਿਨਾਂ ਕਿਸੇ ਰਿਪੋਰਟ ਤੋਂ